ਸਤਿ ਸ੍ਰੀ ਅਕਾਲ ਜੀ। ਬੱਤੀ ਗਾਵਾਂ ਵਿਕਾਊ, ਬੱਤੀ ਗਾਵਾਂ ਵੀਰੇ ਵਿਕਾਊ। H F Jersey, Sahiwal, coffee cross, ਐਰਸਰ, ਗਰਲੈਂਡੋ ਆਦ ਹਰ ਤਰ੍ਹਾਂ ਨਸਲ ਦੀਆਂ ਵੀਰੇ ਬੱਤੀ ਗਾਵਾਂ ਵਿਕਾਊ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ, ਜਿਹਦੇ ਵਿੱਚ ਤਕਰੀਬਨ ਬਾਰਾਂ ਤੇਰਾਂ ਨਗ ਸੂਏ ਹੋਣਗੇ ਤੇ ਘੱਟੋ ਘੱਟ ਸਤਾਰਾਂ ਅਠਾਰਾਂ ਨਗ ਵੀਰੇ ਸੂਣ ਵਾਲੇ ਹੋਣਗੇ ਪੰਜ ਚਾਰ ਦਿਨ ਦੇ ਦਿਨ ਦੇ ਵਿੱਚ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ। ਬੱਤੀ ਤੇਤੀ ਨਗ ਆਪਣੇ ਕੋਲੇ ਵੀਰੇ ਹਾਜ਼ਰ ਹੈਗੇ ਨੇ, ਜਿਹਦੇ ਵਿੱਚ ਵੀਰੇ ਜਾਣੀ ਦੀ ਵੈਰਾਈਟੀ ਆਪਣੇ ਕੋਲ ਸਾਰੀ ਆ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਵੀਰ ਜੀ ਰਮਨਪ੍ਰੀਤ ਸਿੰਘ ਆ। ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਨਾਲੇ ਦੀ ਸੜਕ ਤੇ ਵੀਰੇ ਮੇਰਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ ਹੈਲੋ ਦਾ ਮੈਸੇਜ ਕਰਦਾ WhatsApp ਦੇ ਉੱਪਰ, ਤਾਂ ਉਹਨੂੰ ਆਪਣੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ। ਉਹ ਤੇ ਟੱਚ ਕਰਕੇ ਆ ਜਾਏ ਤਾਂ ਵੀਰ ਨੂੰ ਸਿੱਧੀ ਉਹ ਫਾਰਮ ਤੇ ਲੈ ਕੇ ਆਊਗੀ, ਸਿੱਧੀ ਫਾਰਮ ਤੇ ਲੈ ਕੇ ਆਊ। ਜਿਹੜੀਆਂ ਵੀਰੇ ਬੱਤੀ ਨਗ ਨੇ ਆਪਣੇ ਕੋਲ ਵੇਚਣ ਦੇ ਲਈ, ਇਹਦਾ ਵੀਰੇ ਯਾਨੀ ਤੁਸੀਂ ਤਰੀਕ ਵੀ ਨੋਟ ਕਰ ਲਓ। ਬੱਤੀ ਨਗ ਆ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਬਾਰਾਂ ਤੇਰਾਂ ਨਗ ਤਾਜ਼ੇ ਸੂਏ, ਸਤਾਰਾਂ ਅਠਾਰਾਂ ਨਗ ਸੂਣ ਵਾਲੇ ਦੋ ਚਾਰ ਦਿਨ ਦੇ ਵਿੱਚ। ਪੰਜਾਹ ਹਜ਼ਾਰ ਤੋਂ ਵੀਰੇ ਰੇਟ ਸ਼ੁਰੂ ਕਰ ਦਿਆਂਗੇ। ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇਸ ਤਰ੍ਹਾਂ ਕਰਦੇ ਕਰਦੇ ਐਂਡ ਵਾਲਾ ਰੇਟ ਵੀਰੇ ਆਪਣਾ ਲੱਖ ਜਾ ਵੜੂਗਾ। ਠੀਕ ਆ ਜੀ। ਨਾ ਸਾਰੇ ਸੌਦੇ ਪੰਜਾਹ ਵਾਲੇ, ਨਾ ਸਾਰੇ ਸੌਦੇ ਲੱਖ ਵਾਲੇ ਆ। ਜਿਹੜਾ ਸਾਡਾ ਪਚੱਲ ਵਾਲਾ ਰੇਟ ਆ ਵੀਰੇ, ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਵਾਲਾ ਰੇਟ ਆ। ਸੱਠ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਵਾਲਾ ਰੇਟ ਆ। ਇਹਦੇ ਵਿੱਚ ਵੀਰੇ ਨਗ ਵੀ ਭਾਅ ਸਿਰ ਮਿਲ ਜੂਗਾ ਤੇ ਮਾਰਕੀਟ ਦੇ ਨਾਲੋਂ ਰੇਟ ਵੀ ਵੀਰੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਵੱਟਾ ਪੈ ਜੂ ਕੱਲੇ ਕੱਲੇ ਨਗ ਦੇ ਵਿੱਚ। ਤੇ ਇਹ ਬਜਟ ਵੀ ਹਰ ਇੱਕ ਵੀਰ ਦੇ ਜਾਣੀ ਸਮਝ ਚ ਆ ਜਾਂਦਾ ਤੇ ਨਗ ਵੀ ਵੀਰੇ ਦੁੱਧ ਵਾਲਾ ਮਿਲ ਜਾਂਦਾ ਹੈਗਾ। ਹਾਂਜੀ, ਆਓ ਵੀਰੇ, ਸ਼ੁਰੂ ਕਰੋ ਇੱਕ ਨੰਬਰ ਤੋਂ। ਲਿਆਓ ਜਰਸੀ ਕੱਢ ਲਿਓ ਬੂਟੇ ਵੀਰ। ਇਹ ਵੀਰੇ ਜਰਸੀ ਆ ਵੱਡੀ ਪੰਜਾਬ ਵਾਲੀ, ਦੂਜਾ ਸੂਆ ਸੂੰਦੀ ਆ। ਤਕਰੀਬਨ ਸੂਣ ਨੂੰ ਵੀਰੇ ਪੰਜ ਤੋਂ ਸੱਤ ਦਿਨ ਲੈ ਜੂਗੀ, ਪੰਜ ਤੋਂ ਸੱਤ ਦਿਨ ਲੈ ਜੂਗੀ। ਬਾਕੀ ਜਿਹੜਾ ਵੀਰੇ ਨਗ ਆ ਸਾਰਾ ਆਪਣੇ ਕੋਲ ਹੱਥੀਂ ਚਵਾਈ ਵਾਲਾ ਮਾਲ ਹੁੰਦਾ ਜੀ। ਦੂਹਰਾ ਥਣ ਲਈਦਾ ਵੀਰੇ, ਕਿਸੇ ਵੀਰ ਨੇ ਮਸ਼ੀਨ ਤੇ ਲਾਉਣਾ ਮਸ਼ੀਨ ਤੇ ਵੀ ਲੈ ਲਾ ਸਕਦਾਗਾ। ਬਾਕੀ ਜ਼ਿਆਦਾ ਵੀਰੇ ਆਪਾਂ ਥਣ ਮੁੱਠੀ ਚਵਾਈ ਵਾਲਾ ਲੈਂਦੇ ਆ, ਕਿਉਂਕਿ ਸਾਡਾ ਜਿਹੜੇ ਨਗ ਜਾਂਦੇ ਆ ਇਹ ਸਾਰੇ ਵੀਰੇ ਘਰੂ ਵੀਰਾਂ ਕੋਲੇ ਜਾਂਦੇ ਆ। ਵਪਾਰੀ ਵੀਰ ਨੂੰ ਵੀਰੇ ਆਪਾਂ ਕੋਈ ਨਗ ਵੀ ਨਹੀਂ ਦਿੰਦੇਗੇ, ਸਾਰਾ ਘਰੂ ਵੀਰਾਂ ਨੂੰ ਵੀਰੇ ਆਪਾਂ ਮਾਲ ਦਿੰਨੇ ਹੈਗੇ ਆ ਜੀ। ਇਹ ਆਪਾਂ ਵੀਰੇ ਸ਼ੁਰੂ ਦੇ ਵਿੱਚ ਹੀ ਗੱਲ ਦੱਸ ਦੇਣੇ ਹੈਗੇ। ਇਹ ਵੀਰੇ ਬੱਸੀ ਚੰਗੀ ਆ, ਇਹਨੂੰ ਕੋਈ ਵੀਰ ਛੋਟੀ ਨਾ ਮੰਨੇ ਜਾਣੀ ਦੀ। ਵੀਹ ਕਿਲੋ ਦੁੱਧ ਵੀਰੇ ਨੇ ਬੱਸੀ ਨੇ ਚਵਾ ਜਾਣਾ ਬੜੀ ਆਰਾਮਦਾਰੀ ਦੇ ਨਾਲ। ਇਹ ਕਹਿਣ ਦੀਆਂ ਗੱਲਾਂ ਨੀ। ਲਿਆਓ ਦੂਜੀ ਕੱਢੋ ਸਰਪੰਚ ਸਾਹਿਬ। ਇਹ ਵੀਰੇ ਦੂਜਾ ਸੂਆ ਸੂੰਦੀ ਆ ਤੇ ਇਹ ਵੀਰੇ ਆਪਾਂ ਲੋਕਲ ਜਾਣੀ ਮਿੰਨੀ ਫਾਰਮ ਜਿਵੇਂ ਕਹਿੰਦੇ ਉਹ ਚੋਂ ਲਈ ਆ। ਹਜੇ ਤਕਰੀਬਨ ਇਹਦਾ ਪੰਜ ਮਹੀਨੇ ਬੀਮਾ ਵੀ ਵੀਰੇ ਬਾਕੀ ਪਿਆ। ਉਹ ਟੋਕਨ ਤੋਂ ਆਪਾਂ ਵੀਰੇ ਸਰਚ ਕਰਾ ਦਿਆਂਗੇ, ਟੋਕਨ ਉਸੇ ਕੰਪਨੀ ਦਾ ਪਿਆ ਵਾ।
ਇਹ ਵੀਰ ਜੀ ਮਸ਼ੀਨ ਤੇ ਲੱਗੀ ਆਈ ਆ ਤਕਰੀਬਨ। ਹੁਣ ਵੀਰੇ ਇਹਨੇ ਸਿੰਗ ਦੇ ਦੰਦ ਚੱਕ ਲਿਆ, ਚਾਰ ਦੰਦ ਪੂਰੀ ਹੋ ਕੇ, ਤੇ ਇਹ ਵੀਰੇ ਸੂਣ ਨੂੰ ਇੱਕ ਹਫ਼ਤਾ ਲੈ ਜੂਗੀ। ਵੱਡੇ ਕੱਦ ਦੇ ਵਿੱਚ ਆ ਵੀਰੇ। ਇਹਦਾ ਪਹਿਲੇ ਸੂਏ ਦਾ ਮਾਲਕਾਂ ਦੇ ਦੱਸਣ ਅਨੁਸਾਰ ਵੀਰੇ ਵੀਹ ਤੋਂ ਬਾਈ ਕਿਲੋ ਦੁੱਧ ਦੇ ਵਿੱਚ ਪਾਇਆ ਵਾ। ਬਾਕੀ ਦੇਖੋ ਵੀਰੇ, ਤੇ ਕਹਿਣ ਦੀਆਂ ਗੱਲਾਂ, ਢਿੱਡ ਦੇ ਥੱਲੇ ਨਾੜ ਨੂੜ ਚੰਗੀ ਆ। ਅਸੀਂ ਵੀਰੇ ਵੀਹ ਤੋਂ ਬਾਈ ਕਿਲੋ ਇਹ ਮੰਨ ਕੇ ਲਈਏ ਵੀ ਇੱਕ ਯਾਰ ਬੜੀ ਆਰਾਮਦਾਰੀ ਨਾਲ ਪਾ ਜੂਗੀ। ਮਾਲਕ ਦਾ ਵੀਰੇ ਪੱਚੀ ਕਹਿੰਦੇ ਸੀ, ਚਲੋ ਜੇ ਕਿਸੇ ਵੀਰ ਨੇ ਪੱਚੀ ਕਹਤਾ ਆਪਾਂ ਉਹ ਮੰਨ ਨਹੀਂ ਲੈਣਾ ਹੁੰਦਾ। ਠੰਡੀ ਸੀਲ ਵੀਰੇ ਬਹੁਤ ਆ, ਵੱਡੇ ਕੱਦ ਵੇਲ ਦੇ ਵਿੱਚ ਆ। ਇਹ ਜਰਸੀ ਦੇ ਵਿੱਚ ਆਪਾਂ ਥੋੜਾ ਜਿਹਾ ਸਾਹੀਵਾਲ ਦਾ ਵੀਰੇ ਕ੍ਰਾਸ ਕਹਿ ਸਕਦੇ ਆ। ਠੰਡੀ ਸੀਲ ਆ, ਥਣ ਲੇਵੇ ਵਾਲੀ ਆ। ਲਿਆਓ ਬੂਟੇ ਵੀਰ ਕੱਢੋ। ਇਹ ਵੀਰੇ ਇਹ ਵੀ ਜਰਸੀ ਹੋਈ ਆ ਗਈ, ਥੋੜਾ ਜਿਹਾ ਇਹਦੇ ਵਿੱਚ ਐਰ ਸਿਰ ਦਾ ਕ੍ਰਾਸ ਆ। ਬਿਲਕੁਲ ਪਤਲੇ ਪਿੰਡੇ ਦੀ ਆ, ਬਿਲਕੁਲ ਪਤਲੇ ਪਿੰਡੇ ਦੀ ਆ ਵੀਰੇ। ਸੂਆ ਵੀਰ ਜੀ ਇਹ ਵੀ ਦੂਜਾ ਸੂੰਦੀ ਆ, ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ। ਦੁੱਧ ਵੀਰੇ ਇਹਨੇ ਵੀ ਬੜੀ ਆਰਾਮਦਾਰੀ ਨਾਲ ਅਠਾਰਾਂ ਤੋਂ ਵੀਹ ਲੀਟਰ ਦੇ ਘਰਾਂ 'ਚ ਬੜੀ ਆਰਾਮਦਾਰੀ ਨਾਲ ਪਾ ਜਾਣਾ, ਕਿਉਂਕਿ ਬਾਕੀ ਵੀਰੇ ਐਵੇਂ ਫਾਲਤੂ ਦੁੱਧ ਕਹੀ ਜਾਈਏ ਉਹਦਾ ਵੀ ਕੋਈ ਫਾਇਦਾ ਨਹੀਂਗਾ, ਉਹ ਜੁੱਤੀਆਂ ਖਾਣ ਹੁੰਦਾ ਜੀ। ਜੇ ਆਪਾਂ ਹੱਦ ਤੋਂ ਵੱਧ ਐਵੇਂ ਦੁੱਧ ਕਿਸੇ ਦਾ ਕਹੀ ਜਾਈਏ, ਉਹ ਗਲਤ ਗੱਲ ਦਾ ਕੋਈ ਫਾਇਦਾ ਨਹੀਂ। ਜਿਵੇਂ ਆਹ ਬੱਸੀ ਆ ਵੀਰੇ, ਇਹ ਅਠਾਰਾਂ ਲੀਟਰ ਤੋਂ ਵੀਹ ਲੀਟਰ ਦੇ ਘਰਾਂ 'ਚ ਬੜੀ ਆਰਾਮਦਾਰੀ ਨਾਲ ਪਾ ਜੂਗੀ। ਤੇ ਬਾਕੀ ਵੀਰੇ ਜਿੰਨਾ ਵੀ ਆਪਣਾ ਮਾਲ ਇਹ ਖਰੀਦਿਆ ਹੁੰਦਾ, ਲਿਆਓ ਸਰਪੰਚ ਸਾਹਿਬ ਕੱਢੋ, ਕਿਉਂਕਿ ਵੀਰੇ ਸਾਡਾ ਸਾਰਾ ਹੀ ਬਾਹਰੋਂ ਖਰੀਦਿਆ ਹੁੰਦਾ, ਘਰ ਦਾ ਨਾ ਕੋਈ ਵੀ ਨਹੀਂ ਹੁੰਦਾ ਹੈਗਾ। ਤੇ ਆਪਾਂ ਕਿਸੇ ਨਗ ਨੂੰ ਵੀਰੇ ਚੋਇਆ ਨਹੀਂ ਹੁੰਦਾ, ਜਿਹੜੀ ਸੂਈ ਵੀ ਆਪਾਂ ਉਹ ਚੋਈ ਵੀ ਆ, ਉਹਦਾ ਦੁੱਧ ਆਪਾਂ ਦੱਸ ਦਿੰਦੇ ਹੁੰਦੇ ਆ ਵੀਰੇ। ਇਹ ਵੀਰੇ ਫਾਰਮ ਦੇ ਵਿੱਚੋਂ ਲਈ ਆ, ਥੋੜੀ ਜਿਹੀ ਖਿੱਚਦੀ ਆ ਬੱਸੀ, ਖਿੱਚਦੀ ਆ ਕਿਉਂਕਿ ਉੱਥੋਂ ਖੁੱਲੀਆਂ ਹੋਈਆਂ ਫਾਰਮ ਦੇ ਵੀਰਾਂ ਨੂੰ ਪਤਾ ਹੀ ਆ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਟੋਕਨ ਤੇ ਮਰਵਾ ਦਿਓ। ਇੱਕ ਸੌ ਚੁਰੰਜਾ ਨੰਬਰ ਆ ਵੀਰੇ ਦਾ, ਟੋਕਨ ਦੀ ਸਾਰੀ ਬਲੱਡ ਲਾਈਨ ਸਰਚ ਹੋ ਜਾਣੀ ਹੈਗੀ, ਦੇਖ ਸਕਦੇ ਹੋ ਵੀਰੇ। ਲੈ ਜਾਓ ਸਰਪੰਚ ਸਾਹਿਬ ਅੱਗੇ ਲੈ ਜਾਓ। ਇਹ ਵੀਰੇ ਐਰ ਸੈਰ ਆ ਗਈ, ਦੂਜਾ ਸੂਆ ਸੂੰਦੀ ਆ, ਸੂਣ ਨੂੰ ਇੱਕ ਹਫ਼ਤਾ ਲੈ ਜੂ ਕਰਮ ਵਾਲੀ ਵੀਰੇ। ਇਹ ਯਾਨੀ ਦੁੱਧ ਵੀਰੇ ਵੀਹ ਤੋਂ ਪਲੱਸ ਜਾਊਗੀ, ਘੱਟੋ ਘੱਟ ਯਾਨੀ ਆਪਾਂ ਕਹਿ ਸਕਦੇ ਹਾਂ ਤੇਈ ਚੌਵੀ ਕਿਲੋ ਘਰਾਂ ਦੇ ਵਿੱਚ ਇਹ ਜਾਣਾ ਹੈਗਾ ਨਗ ਨੇ ਵੀਰੇ। ਤੇ ਜਿਹੜਾ ਇਹ ਮਾਲ ਆ ਵੀਰੇ, ਇਹ ਮਾਲ ਜਾਣੀ ਦੀ ਇੱਥੇ ਤੱਕ ਇਹ ਸੱਠ ਤੋਂ ਅੱਸੀ ਦੇ ਭਾਅ ਵਾਲਾ ਵੀਰੇ ਮਾਲ ਆਗਾ। ਜਿਹੜਾ ਪੰਜਾਹ ਤੋਂ ਸੱਠ ਦੇ ਵਿੱਚ ਚਲੋ ਅੰਦਰਲਾ ਮਾਲ ਲਾਇਆ ਵਾਗਾ, ਤੇ ਜਿਹੜਾ ਇਦੋਂ ਅੱਗੇ ਜਾ ਵੜੂ ਵੀਰੇ ਜਾਣੀ ਦੀ ਪਝੱਤਰ, ਅੱਸੀ, ਪਚਾਸੀ ਇਸ ਤਰ੍ਹਾਂ ਦੀ ਰੇਂਜ ਵਾਲਾ ਮਾਲ ਹੈਗਾ ਵੀਰੇ। ਆ ਵੀਰੇ ਪਿਛਲੇ ਲਾਟ ਦੀ ਵੈੜ ਆਪਾਂ ਬਾਕੀ ਰੱਖ ਲਈ ਸੀ, ਇਹ ਵੇਚੀ ਨਹੀਂ ਸੀਗੀ। ਵਿੱਚ ਵੀਰ ਕਹਿੰਦੇ ਵੀ ਦੇਖੋ ਥੋੜੀ ਬਿਸਮੀ ਵੈੜ ਆ ਵੀ ਇਹ ਵੀਹ ਲੀਟਰ ਤੋਂ ਬਾਹਰ ਕਿਸ ਤਰ੍ਹਾਂ ਜਾਊਗੀ, ਕਿਉਂਕਿ ਵੀਰੇ ਅਸੀਂ ਜਿਹੜਾ ਵੀਡੀਓ 'ਚ ਬੋਲਦੇ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ ਵੀ ਸਾਡੇ ਨਾਲ ਜੌਹਰੀ ਚਾਰ ਪੰਜ ਹੁੰਦੇ ਆ, ਉਹ ਵੀਰੇ ਵਾਕਈ ਹੁੰਦੇ ਆ, ਉਹ ਕਹਿਣ ਦੀਆਂ ਗੱਲਾਂ ਨਹੀਂ। ਆਹ ਦੇਖੋ ਜਿਹੜੇ ਵੀਰਾਂ ਨੇ ਪਿੱਛੇ ਆਪਣੀ ਬੱਸੀ ਦੇਖੀ ਹੋਊਗੀ, ਦੇਖੋ ਵੀਰੇ ਬੱਸੀ ਨਿਖਰੀ, ਥਣ ਲੇਵੇ ਦਾ ਦੇਖੋ ਫਿਟਨੈਸ। ਪਰ ਹਜੇ ਵੀ ਵੀਰੇ ਇੱਕ ਹਫ਼ਤੇ ਦੀ ਸੂਣ ਦੀ ਕੋਈ ਬਾਈ ਧਾਈ ਨਹੀਂ ਗੀ। ਇਹ ਕਰਮ ਵਾਲੀ ਗਊ ਮਾਤਾ ਆਪਣੇ ਫਾਰਮ ਤੇ ਸੂਪੀ ਵੀਰੇ, ਅਸੀਂ ਬਾਹਲਾ ਨਹੀਂ ਕਹਿੰਦੇ ਗੇ। ਇਹਦਾ ਯਾਨੀ ਇੱਕ ਡੰਗ ਦਾ ਗਿਆਰਾਂ ਤੋਂ ਬਾਰਾਂ ਕਿਲੋ, ਦੋਨੇ ਡੰਗਾਂ ਦਾ ਤੇਈ ਤੋਂ ਚੌਵੀ ਕਿਲੋ ਦੁੱਧ ਵੀਰੇ ਅਸੀਂ ਤਾਂ ਬੜੀ ਆਰਾਮਦਾਰੀ ਨਾਲ ਚੋਲਾਂਗੇ। ਠੰਡੀ ਸੀਲ ਵੀਰੇ ਇੰਨੀ ਕੁ ਗੱਲਾਂ ਹੀ ਛੱਡ ਦੇ। ਦੇਖੋ ਹਜੇ ਵੀ ਥੱਲਿਓਂ ਪੋਲੀ ਪਈ ਆ, ਥਣ ਥੁਣ ਕੱਲਾ ਕੱਲਾ ਐ ਨਿਖਰਮਾ, ਬਿਲਕੁਲ ਪਿਤਲਾ ਪਿੰਡਾ ਵੀਰੇ, ਲੂਈ ਲਾਈ ਦੇ ਹਿਸਾਬ ਨਾਲ ਨਗ ਦਾ ਅੰਦਾਜ਼ਾ ਲਾਇਆ ਜਾ ਸਕਦਾਗਾ। ਕਿਉਂਕਿ ਬਾਕੀ ਕਹਿੰਦੇ ਜੈਸਾ ਦੇਸ ਵੈਸਾ ਭੇਸ, ਜਿਹੜਾ ਆਪਾਂ ਕਿੱਤਾ ਕਰਾਂਗੇ ਵੀਰੇ, ਸਰਪੰਚ ਸਾਹਿਬ ਤੋਰੀ ਚੱਲੋ, ਉਹਦੇ ਬਾਰੇ ਵੀਰੇ ਨੌਲੇਜ ਆਪਾਂ ਨੂੰ ਵੱਧਦੀ ਜਾਂਦੀ ਹੁੰਦੀ ਆ, ਕਿਉਂਕਿ ਜਦੋਂ ਅਸੀਂ ਗਊ ਲੈਣੀ ਆ, ਉਹ ਚਾਰ ਚੁਫੇਰੇ ਘੁੰਮ ਕੇ ਅਸੀਂ ਸਕੈਨ ਕਰ ਦਿੰਦੇ ਆ ਵੀ ਇਹ ਕੀ ਰੰਗ ਦਿਖਾਊਗੀ। ਕਿਉਂਕਿ ਵੀਰੇ ਮੂਹਰੋਂ ਸਾਫ ਸੁਥਰੀ ਲੈਣੀ ਆ, ਦੁੱਧ ਵਾਲੀ ਲੈਣੀ ਆ, ਉਹ ਵਿੱਚ ਕਹਿੰਦੇ ਆ ਸੀਨੀ ਵਾਲੀ ਆ, ਪੈਂਤੀ ਗਾਵਾਂ ਵੇਚ ਗਿਆ ਦੋ ਤਿੰਨ ਘੰਟਿਆਂ 'ਚ। ਉਹ ਪੈਂਤੀ ਵੀਰੇ ਇਸ ਤਰ੍ਹਾਂ ਦੀਆਂ ਗਊ ਮਾਤਾ ਵਿਕਦੀਆਂ, ਉਹ ਉਦਾਂ ਆਪਾਂ ਨਾ ਇਕੱਠੇ ਕਰ ਲਈਏ, ਉਹ ਨਹੀਂ ਵਿਕਦੇਗੇ ਵੀਰੇ। ਕਿਉਂਕਿ ਸਾਡਾ ਜਿਹੜਾ ਸਿਸਟਮ ਹੁੰਦਾ, ਜਿਹੜੇ ਵੀਰ ਨੂੰ ਇੱਕ ਵੈੜ ਦੇ ਦਈਏ, ਉਹਨੂੰ ਵੀਰੇ ਅੱਗੋਂ ਅਸੀਂ ਪੰਜ ਸੱਤ ਹੋਰ ਦੇਣੀਆਂ ਹੁੰਦੀਆਂ ਉਹਦੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰੀ 'ਚ ਉਹ ਜਾਣਗੀਆਂ ਤਾਂ ਵੀਰੇ ਜੇ ਆਪਣਾ ਚੰਗਾ ਨਗ ਦਿੱਤਾ ਹੋਊ ਵੀਰ ਨੂੰ। ਕਿਉਂਕਿ ਜਿਹੜਾ ਟਰੈਕਟਰ ਜਾਂ ਗੱਡੀ ਉਹ ਤਾਂ ਜਦੋਂ ਆਪਾਂ ਸੈਲਫ ਮਾਰਾਂਗੇ ਉਦੋਂ ਪਤਾ ਲੱਗੂ ਵੀ ਚੰਗਾ ਦਿੱਤਾ ਕਿ ਮਾੜਾ ਦਿੱਤਾ। ਇਹਨੇ ਵੀਰੇ ਸੁਬਾਹ ਸ਼ਾਮ ਰਿਜ਼ਲਟ ਦੇਣਾ ਹੁੰਦਾਗਾ। ਜਿਹੜੀ ਇਹ ਵੈੜ ਆ ਵੀਰ ਜੀ, ਇਹ ਦੂਜਾ ਸੂਆ ਸੂੰਦੀ ਆ। ਫਾਰਮ ਦੇ ਵਿੱਚੋਂ ਫਾਰਮ ਦੇ ਵਿੱਚੋਂ ਤਾਂ ਆਪਾਂ ਲਈਆਂ ਨੇ ਸਤਾਰਾਂ ਤੋਂ ਅਠਾਰਾਂ ਨਗਾਂ ਦਾ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਵੀਰੇ ਡਾਟਾ ਆਇਆਗਾ, ਬਾਇਓ ਡਾਟਾ, ਉਹ ਲਿਖਤੀ ਰੂਪ ਚ ਵੀਰਾਂ ਨੂੰ ਦੇਵਾਂਗੇ। ਨਾ ਆਪਾਂ ਵੀਰੇ ਮੂੰਹ ਜ਼ਬਾਨੀ ਕਿਤੇ ਗੱਲ ਮੰਨੀ ਆ ਤੇ ਨਾ ਮੂੰਹ ਜ਼ਬਾਨੀ ਕਿਸੇ ਨੂੰ ਕਿਹਾਗਾ। ਇਹ ਫਾਰਮ ਦੀ ਆ, ਬਿਲਕੁਲ ਨਿੱਕੇ ਮੂੰਹ ਦੀ, ਇਹ ਮਸ਼ੀਨ ਤੇ ਲੱਗੀ ਆਈ ਆ ਵੀਰੇ। ਉਦੋਂ ਅੱਗੇ ਆ ਜਾਓ ਵੀਰੇ, ਇਹ ਗਰਲੈਂਡੋ ਦੇ ਵਿੱਚ ਕ੍ਰਾਸ ਆ ਵੀਰ ਜੀ, ਪਿਓਰ ਗਰਲੈਂਡੋ ਨਹੀਂ ਆਪਾਂ ਨੂੰ ਕਹਿ ਸਕਦੇ। ਸੂਆ ਵੀਰੇ ਦੂਜਾ ਸੂੰਦੀ ਆ ਤੇ ਥਣ ਲੇਵਾ ਚਾਰ ਸਪੇਰੋਂ ਦੇਖ ਲਓ ਵੀਰੇ, ਫੁੱਟ ਫੁੱਟ ਤੇ ਪਿਆ ਤੇ ਪੱਥਰ ਵਰਗੀ ਪਈ ਆ। ਦੁੱਧ ਵਾਲਾ ਬੱਚਾ ਵੀਰੇ, ਦੁੱਧ ਵੀਹ ਲੀਟਰ ਦੇ ਘਰਾਂ 'ਚ ਵੀ ਕਰਮ ਵਾਲੀ ਕਰ ਜੂਗੀ, ਅਠਾਰਾਂ ਤੋਂ ਵੀਹ ਮੰਨ ਲਓ, ਵੀਹ ਤੋਂ ਪਲੱਸ ਨਾ ਮੰਨੋ ਇਹਨੂੰ। ਚੰਗੀ ਆ, ਪਰ ਪਾਊਗੀ ਜਿਹੜਾ ਪਾਊ ਫੈਟ ਵਾਲਾ ਪਾਊ ਵੀਰੇ। ਬਹੁਤ ਚੰਗੀ ਆ, ਜਿੰਨੀ ਹੱਦ ਦੇ ਵਿੱਚ ਚੰਗੀ ਆ। ਕਿਉਂਕਿ ਜਦੋਂ ਵੀਰੇ ਸਾਡੇ ਕਹਿਣ ਨਾਲ ਨਹੀਂ, ਤੁਸੀਂ ਇੱਥੇ ਆਓ, ਦੇਖੋ, ਨਿਰਖੋ ਪਰਖੋ, ਫੇਰ ਤੁਸੀਂ ਨਗ ਲੈ ਕੇ ਜਾਓ। ਦੇਖੋ ਵੀਰੇ ਠੰਡੀ ਸੀ ਆ, ਦੇਖ ਸਕਦੇ ਹੋ। ਇਹ ਕਹਿਣ ਦੀਆਂ ਗੱਲਾਂ ਵੀ ਹਰ ਇੱਕ ਨੂੰ ਕਹਿ ਦਿਆਂਗੇ। ਉਦੋਂ ਅੱਗੇ ਆ ਗਈ ਵੀਰੇ ਵੈੜ। ਇਹ ਮਾਲਕ ਨੇ ਦੂਜਾ ਸੂਆ ਕਿਹਾ ਸੀ, ਪਰ ਅਸੀਂ ਵੀਰੇ ਤੀਜਾ ਮੰਨ ਕੇ ਲਈ ਆ, ਤੀਜੇ 'ਚ ਕੋਈ ਬੁੜੀ ਨਹੀਂ ਹੋ ਜਾਂਦੀ। ਤੋਰੋ ਹਾਏ, ਇਹ ਵੀ ਜਿੰਦ ਜਾਨ ਵਾਲੀ ਆ, ਉਸ ਤਰ੍ਹਾਂ ਨਹੀਂ ਕਹਿ ਸਕਦੀ ਗੀ, ਕਿਉਂਕਿ ਉਹ ਬਾਹਰ ਕਿਤੇ ਵੀ ਵਿਕਣੀ ਆ, ਦੂਜੇ ਸੂਏ 'ਚ ਵਿਕਣੀ ਆ। ਪਰ ਅਸੀਂ ਦੇਖੋ ਵੀਰੇ ਤੀਜਾ ਮੰਨਿਆ, ਤੀਜਾ ਹੀ ਵੀਰਾਂ ਨੂੰ ਗਾਹਾਂ ਕਹਾਂਗੇ, ਕਿਉਂਕਿ ਜਿਹੜੀ ਚੀਜ਼ ਨੇ ਵੀਰੇ ਵਿਕਣਾ ਤਾਂ ਉਹ ਤਾਂ ਵੀਰ ਨੇ ਅਗਲੇ ਨੇ ਆਪਦੀ ਸਾਹਮਣੇ ਚੀਜ਼ ਲੈਣੀ ਹੁੰਦੀ ਆ। ਫਿਰ ਜਿਵੇਂ ਵਪਾਰੀ ਕਹਿੰਦਾ ਦੂਜਾ ਸੂਆ, ਉੱਥੇ ਫਿਰ ਵੀਰੇ ਝੂਠ ਦਾ ਅੰਦਾਜ਼ਾ ਅਗਲਾ ਲਗਾ ਕੇ ਫਿਰ ਉੱਥੇ ਗਾਹਕ ਖੜਦਾ ਨਹੀਂਗਾ, ਤੁਰ ਜਾਂਦਾ। ਕੋਈ ਵੀ ਆਪਾਂ ਕੰਮ ਕਰਦੇ ਆ, ਸਾਫ ਸੁਥਰਾ ਕੰਮ ਕਰਾਂਗੇ। ਮੇਰੇ ਫਾਦਰ ਸਾਹਿਬ ਨੇ ਕਿਹਾ ਸੀ ਵੀ ਥੋੜਾ ਖਾ ਲਓ, ਲੰਮਾ ਸਮਾਂ ਖਾ ਲਓ। ਅਸੀਂ ਵੀਰੇ ਉਹ ਟੀਚਿਆਂ ਤੇ ਚੱਲੇ ਹੋਏ ਆਂਗੇ, ਸਚਾਈ ਦਾ ਕੰਮ ਕਰਦੇ। ਆਪ ਨੂੰ ਪਤਾ ਵੀਰੇ ਵੀ ਸਚਾਈ ਦਾ ਕੰਮ ਕਰਦੇ ਆ। ਦੇਖੋ ਚਲੋ ਨਿੰਦਣ ਵਾਲੇ ਦੇ ਵਿੱਚ ਦੁਨੀਆ ਬਥੇਰੀ ਹੁੰਦੀ ਆਗੀ। ਬਾਕੀ ਵੀਰੋ ਨੂੰ ਇੱਕ ਬੇਨਤੀ ਕਰਦਾ ਵੀਰੇ, ਆਨਲਾਈਨ ਦਾ ਸੌਦਾ ਅਸੀਂ ਤਾਂ ਦਿੰਦੇ ਨਹੀਂ, ਕਿਤੋਂ ਵੀ ਨਹੀਂ ਲਓ ਵੀਰੇ। ਆਓ, ਪੈਂਤੀ ਚਾਲੀ ਗਊਆਂ ਹੁੰਦੀਆਂ, ਤੁਸੀਂ ਦੋ ਚਾਰ ਦਿਨ ਆਓ, ਇੱਥੇ ਦੇਖੋ, ਨਿਰਖੋ ਪਰਖੋ, ਤਸੱਲੀ ਕਰੋ, ਦੋ ਚਾਰ ਦਿਨ ਕਰੋ, ਫੇਰ ਆਪਦਾ ਖਰੀਦ ਕੇ ਲੈ ਕੇ ਜਾਓ, ਕਿਉਂਕਿ ਪੈਸੇ ਵੀਰੇ ਤੁਸੀਂ ਲਗਾ ਰਹੇ ਹੋ। ਅੱਜ ਦੇ ਸਮੇਂ ਦੇ ਵਿੱਚ ਸੌ ਦਾ ਨੋਟ ਵੀ ਬਹੁਤ ਔਖਾ ਬਣਦਾ। ਬਾਕੀ ਇਹ ਵੀਰੇ ਦੁੱਧ ਵੀ ਜਾਣੀ ਦੀ ਬਾਹਲਾ ਨਹੀਂ ਮੈਂ ਮੰਨਦਾ, ਚੌਵੀ ਪੱਚੀ ਕਿਲੋ ਦੇ ਘਰਾਂ ਦੇ ਵਿੱਚ ਇਹਨੇ ਪਾਉਣਾ ਹੈਗਾ। ਤੋਰੋ ਬੂਟੇ ਵੀਰੋ, ਤੂੰ ਅਗਲੀ ਤੋਰੋ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦਾ, ਦੇਖ ਸਕਦੇ ਹੋ ਵੀਰੇ, ਬੈੜ ਡਲੇ ਵਰਗੀ ਪਈ ਆ। Chhiniwal Kalan Dairy Farm ਦੇ ਵੀਰੇ ਹੰਬੜ ਥੱਕੜ ਬੈੜ ਕੋਈ ਵੀ ਨਹੀਂ ਲੱਗਦੀਗੀ। ਜਿਹਦੇ ਅੱਖਰ ਨਹੀਂ ਚੰਗੇ, ਉਹ ਕੋਈ ਵੀ ਬੈੜ ਨਹੀਂ ਲੱਗਦੀਗੀ। ਅਸੀਂ ਅੱਗਿਓਂ ਵੀਰੇ ਜਦੋਂ ਗਊ ਲੈਨੇ ਆ, ਉਦੋਂ ਇਹ ਚੀਜ਼ਾਂ ਦੀਆਂ ਨਿਸ਼ਾਨੀਆਂ ਦੇਖ ਕੇ ਲੈਨੇ ਆ, ਵੀ ਇਹ ਨਹੀਂਗਾ ਬਈ ਆਪਾਂ ਵੀਰੇ ਪੈਂਤੀ ਗਾਵਾਂ ਦਾ ਲਾਟ ਲਾਤਾ, ਉਹ ਚੋਂ ਪੰਦਰਾਂ ਵੇਚਤੀਆਂ। ਕੋਈ ਪੰਜ ਚਾਰ ਨਗ ਬਚ ਜਾਣ ਵੱਖਰੀ ਗੱਲ ਆ, ਬਾਕੀ ਸਾਰਾ ਸਾਡਾ ਵੀਰੇ ਮਾਲ ਆ ਲਾਟ ਵਾਲੇ ਦਿਨ ਵਿਕ ਜਾਂਦਾ, ਬੜੀ ਆਰਾਮਦਾਰੀ ਨਾਲ ਵਿਕ ਜਾਂਦਾ ਇਹ। ਉਹ ਵਿਕੂ, ਉਹ ਸਿਆਣਿਆਂ ਦੀ ਕਹਾਵਤ ਆ, ਭਾ ਸਿਰ ਪਾਥੀਆਂ ਵਿਕਦੀਆਂ, ਬੇਭਾ ਤਾਂ ਵੀਰੇ ਸਿਉਣਾ ਨਹੀਂ ਵਿਕਦਾ। ਕੱਢੀ ਚੱਲੋ, ਤੁਹਾਡੀ ਵੀਰੇ ਕੁਆਲਿਟੀ ਸਹੀ ਆ, ਰੇਟ ਜਾਇਜ਼ ਆ, ਫਿਰ ਉਹ ਚੀਜ਼ ਨੇ ਵਿਕਣਾ ਹੀ ਵਿਕਣਾ। ਉਹ ਵੀਰੇ ਦੂਜਾ ਸੂਆ ਸੂੰਦੀ ਸੀ, ਸਤਾਈ ਅਠਾਈ ਕਿਲੋ ਦੀ ਮਾਲਕਣਾ ਵੀਰੇ। ਕੱਢੋ ਅੱਗੇ। ਇਹ ਬੈੜ ਵੀ ਵੀਰੇ ਦੂਜਾ ਸੂਆ ਸੂੰਦੀ ਆ। ਇਹ ਤੁਸੀਂ ਪਿੰਡੇ ਤੇ ਹੱਥ ਫੇਰਿਓ, ਦੇਖੋ ਵੀਰੇ ਬੱਸੀ ਥੱਲੇ ਵੀਰੇ ਨੇ ਕਰਮ ਵਾਲੀ ਨੇ ਦੇਸੀ ਮਖਿਆਲ ਲਾ ਦੇਣਾ। ਇਹ ਸਾਰੀਆਂ ਵੈੜਾਂ ਦਾ ਆਪਣੇ ਕੋਲ ਬਲੱਡ ਲਾਈਨ ਹੈਗੀ ਆ ਵੀਰੇ, ਲਿਖਤੀ ਰੂਪ ਚ ਮਿਲੀ ਆ, ਲਿਖਤੀ ਰੂਪ ਚ ਦੇਵਾਂਗੇ। ਦੇਖੋ ਵੀਰੇ ਥਣ ਲੈ ਲਓ। ਬਾਕੀ Chhiniwal Kalan Dairy Farm ਤੋਂ ਵੀਰੇ ਜਿਹੜੀ ਵੈੜ ਜਾਊਗੀ, ਉਹਦੀ ਚਵਾਈ ਵੀਰੇ ਜ਼ਬਰਦਸਤ ਹੋਊਗੀ। ਅੱਜ ਤੱਕ ਸਾਥੋਂ ਮਾੜੀ ਚਵਾਈ ਵਾਲੀ ਵੀਰੇ ਵੈੜ ਨਹੀਂ ਲਈ ਗਈ। ਵੈੜ ਉਹ ਲਵਾਂਗੇ ਜਿਹੜੀ ਐ ਥਣ ਲੇਵੇ ਦੀ ਜ਼ਬਰਦਸਤ ਹੋਊਗੀ। ਠੀਕ ਆ ਵੀਰ ਜੀ। ਬਾਕੀ ਵੀਰੇ ਜਦੋਂ ਤੁਸੀਂ ਸਾਡੇ ਫਾਰਮ ਤੇ ਆਉਣਾਗਾ, ਬਾਹਰੋਂ ਆਪਦਾ ਇੱਕ ਦੋ ਰੇਟ ਲਾਜ਼ਮੀ ਪਤਾ ਕਰੋ ਵੀਰੇ, ਤੁਹਾਨੂੰ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਰਕ ਮਿਲੂ। Chhiniwal Kalan Dairy Farm ਤੇ ਘੱਟ ਮਿਲੂਗਾ ਰੇਟ। ਘੱਟ ਇਸ ਕਰਕੇ ਮਿਲੂ, ਇੱਕ ਤਾਂ ਵੀਰੇ ਅਸੀਂ ਮੂਹਰੇ ਦੇ ਖਰਚੇ ਬਹੁਤ ਘੱਟ ਪਾਉਣੇ ਆ, ਇਕੱਠੀ ਕੁਆਂਟੀਟੀ 'ਚ ਮਾਲ ਵੇਚਦੇ ਆ। ਬਾਕੀ ਵੀਰੇ ਮਹੀਨੇ ਦੀ ਢਾਈ ਸੌ ਤੋਂ ਤਿੰਨ ਸੌ ਬੈਡ ਵੇਚਦੇ ਆ। ਆਪਣੇ ਜਿਹੜਾ ਨਫਾ ਹੁੰਦਾ ਵੀਰੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਹੁੰਦਾ ਵੀਰੇ। ਇਸ ਕਰਕੇ ਵੀ ਆਪਣਾ ਇਹਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੱਕ ਵੀ ਵੀਰੇ ਕੱਲੇ ਕੱਲੇ ਨਗ ਦੇ ਵਿੱਚ ਫਰਕ ਦੇਖਣ ਨੂੰ ਮਿਲਦਾ। ਅਸੀਂ ਨਹੀਂ ਕਹਿੰਦੇ, ਜਿਹੜੇ ਵੀਰ ਸਾਡੇ ਨਾਲ ਜੁੜੇ ਆ ਉਹ ਕਹਿੰਦੇ ਆ। ਜਿਹੜੀ ਉਹ ਵੈੜ ਪਹਿਲਾਂ ਤੋਰੀ ਸੀ ਵੀਰੇ, ਉਹ ਵੀ ਅਠਾਈ ਤੋਂ ਉਨੱਤੀ ਲੀਟਰ ਦੀ ਕੁਆਲਿਟੀ ਵਾਲੀ ਵੈੜ ਹੈਗੀ ਆ। ਉਦੋਂ ਅੱਗੇ ਆ ਆ ਗਈ ਬੱਸੀ। ਇਹ ਵੀਰੇ ਸਿਰਫ ਚਾਰ ਦੰਦ ਆ ਜੀ, ਚਾਰ ਦੰਦ ਬੱਸੀ ਆ ਵੀਰੇ, ਕਹਿਣ ਦੀ ਗੱਲ ਨਹੀਂ। ਸਾਡੀ ਵੀਡੀਓ ਦੀ ਸਕਰੀਨਸ਼ਾਟ ਲੈ ਲਿਓ ਵੀਰ, ਇੱਥੇ ਆਇਓ, ਆ ਕੇ ਪਹਿਲਾਂ ਜਿਹੜੀ ਗੱਲ ਕਹੀ ਵੀ ਆ ਉਹ ਦੇਖਿਓ ਵੀ ਉਹ ਗੱਲ ਹੈਗੀ ਆ ਕਿ ਵਾਕਈ ਕੱਲੀਆਂ ਕਹਿਣ ਦੀਆਂ ਗੱਲਾਂ। ਇਹ ਵੀਰ ਜੀ ਕਹਿਣ ਦੀਆਂ ਗੱਲਾਂ ਨਹੀਂ, ਜਿੰਨੀ ਗੱਲ ਹੋਊਗੀ ਉਹਨੂੰ ਪਹਿਲਾਂ ਸੋਚਾਂ ਸਮਝਾਂਗੇ, ਫੇਰ ਉਹ ਗੱਲ ਕਹਾਂਗੇ। ਉਦਾਂ ਵੀਰੇ ਫਾਲਤੂ ਕਹਾਂਗੇ ਤਾਂ ਫੇਰ ਇਸ ਤਰ੍ਹਾਂ ਮੇਲੇ ਨਹੀਂ ਲੱਗਦੇ ਵੀਰੇ। ਤਕਰੀਬਨ YouTube ਤੇ ਵੀ ਸਾਨੂੰ ਛੇ ਤੋਂ ਸੱਤ ਸਾਲ ਹੋ ਗਏ ਵੀਰ ਜੀ ਇਸ ਤਰ੍ਹਾਂ ਮੇਲੇ ਲਾਉਂਦਿਆਂ ਨੂੰ, ਤੁਹਾਡਾ ਪਿਆਰ ਮਿਲਦੇ ਨੂੰ। ਬਾਕੀ ਵੀਰੇ ਜਿਹੜੇ ਵੀਰੇ ਸਾਨੂੰ ਇੰਨਾ ਪਿਆਰ ਦਿੱਤਾ ਸੀ ਅੱਜ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਗੁਜ਼ਾਰ ਹਾਂ ਵੀਰੇ, ਸਾਡੇ ਕੋਲ ਸ਼ਬਦ ਨਹੀਂ ਹੈਗਾ। ਤੁਸੀਂ ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਅਸੀਂ ਤੁਹਾਡੀਆਂ ਵੀਰੇ ਉਮੀਦਾਂ ਤੇ ਖਰੇ ਉਤਰਦੇ ਰਹੀਏ। ਇਹ ਵੀਰੇ ਜਾਣੀ ਦੀ ਸੂਆ ਇਹ ਦੂਜਾ ਸੂੰਦੀ ਆ। ਜਿਹੜੀ ਚੌਗੀ ਵੈੜ ਹੈ ਪਲੂਣ ਖੀਰੀ ਸੂਈ ਵੀ ਸੀ, ਬਹੁਤ ਟੌਪ ਦੇ ਫਾਰਮ ਚੋਂ ਲਈ ਆ, ਮਸ਼ੀਨ ਤੇ ਲੱਗੀ ਆਈ ਆ। ਇਹਦਾ ਵੀਰੇ ਪਲੂਣ ਦਾ ਦੁੱਧ ਅਠਾਈ ਉਨੱਤੀ ਕਿਲੋ ਚੋਇਆ ਵਾ। ਇੱਕ ਯਾਰ ਵੀਰੇ ਤੀਹ ਤੋਂ ਪਲੱਸ ਜਾਣਾ, ਕਹਿਣ ਦੀ ਗੱਲ ਨਹੀਂ। ਤੁਹਾਨੂੰ ਮੈਂ ਇੱਧਰ ਨਹੀਂ ਤੀਹ ਕਹਿਤਾ ਕਿਉਂਕਿ ਇਹਦੇ ਵੀਰੇ ਅੱਖਰਾਂ ਨੇ ਦੁੱਧ ਦੇਣਾ ਹੈਗਾ ਕਰਮ ਵਾਲੀ ਨੂੰ। ਤੋਰ ਵੀਰੇ ਸਰਪੰਚ ਵੀਰ ਤੋਰ ਦੇ। ਆਹ ਦੇਖੋ ਵੀਰੇ, ਮੇਰਾ ਬੰਦਾ ਵਿੱਚ ਖੜਾ ਦੀਂਦਾ ਨਹੀਂਗਾ, ਵਿੱਚ ਖੜਾ ਵੀਰੇ ਵਿੱਚ ਬੰਦਾ ਦੀਂਦਾ ਨਹੀਂਗਾ, ਕਿਉਂਕਿ ਜਿਹੜੀਆਂ ਗਊ ਮਾਤਾ ਪੰਜ ਫੁੱਟ ਤੋਂ ਵੀਰੇ ਬਾਹਰ ਵਾਲੀਆਂ ਵਹਿੜਾਂ ਆ ਗਈਆਂ ਨੇ।
ਦੇਖ ਸਕਦੇ ਹੋ ਵੀਰੇ, ਵੱਡੇ ਕੱਦ ਦੇ ਵਿੱਚ ਛੇ ਦੰਦ। ਇਹ ਇਸ ਤਰ੍ਹਾਂ ਦੇ ਨਗੀਨੇ ਵਿਕਦੇ ਆ ਵੀਰੇ, ਜਿਹੜੇ ਵਪਾਰੀ ਵੀਰ ਕਹਿੰਦੇ ਪੈਂਤੀ ਚਾਲੀ ਦੋ ਘੰਟੇ ਵੇਚ ਕੇ ਪਾਸੇ ਹੋ ਗਏ ਸੀਨੀ ਵਾਲੀਆ, ਕਿਉਂਕਿ ਵੀਰੇ ਅਸੀਂ ਕਿਸੇ ਵੀਰ ਦੇ ਅੱਖਾਂ ਤੇ ਪੱਟੀ ਨਹੀਂ ਬੰਨ੍ਹਦੇ ਇੱਥੇ ਆ ਕੇ ਵੀ। ਵੀਰੇ ਅਸੀਂ ਸੋਚੋ, ਸਮਝੋ, ਦੇਖੋ, ਲਓ। ਜਦੋਂ ਵੀਰੇ ਮਾਰਕੀਟ ਨੂੰ ਕਿਸੇ ਵੀਰ ਦਾ ਵੀਹ ਹਜ਼ਾਰ ਦਾ ਫਾਇਦਾ ਹੁੰਦਾ ਤਾਂ ਚੀਜ਼ ਉਹਨੂੰ ਕੁਆਲਿਟੀਦਾਰ ਮਿਲਦੀ ਆ। ਬਾਕੀ ਵੀਰ ਨੂੰ ਬਾਹਲੇ ਗੇੜੇ ਨਹੀਂ ਕੱਢਣੇ ਪੈਂਦੇਗੇ। ਸਵੇਰੇ ਵੀਰ ਉੱਠਦਾਗਾ, ਗੇਅਰ ਮਾਰਦਾ ਗੱਡੀ ਦਾ, ਪੈਂਤੀ ਚਾਲੀ ਨਗ ਮੂਹਰੇ ਵੀਰੇ ਸਾਹਮਣੇ ਹੁੰਦੇ ਆ। ਉਹ ਵੀਰ ਨੇ ਫਿਰ ਪੈਂਤੀ ਚਾਲੀਆਂ ਦੇ ਵਿੱਚੋਂ ਆਪਦੀ ਪਰਖ ਕਰਕੇ ਵੀਰੇ ਟੌਪ ਦਾ ਨਗ ਲਿਜਾਣਾ। ਫਿਰ ਉੱਥੇ ਵੀਰੇ ਮੇਲੇ ਲੱਗਣੇ ਹੀ ਲੱਗਣੇ ਆ। ਇਹ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਤੁਸੀਂ ਇੱਥੇ ਡੈਰੀ ਤੇ ਆਓ, ਦੇਖ ਕੇ ਉਹਦਾ ਰਿਜ਼ਲਟ ਲਓ ਵੀਰੇ, ਤੁਹਾਨੂੰ ਫੇਰ ਪਤਾ ਲੱਗੂਗਾ। ਉਦੋਂ ਅੱਗੇ ਸਰਪੰਚ ਸਾਹਿਬ ਕੱਢ ਦਿਓ ਮਾੜੀ ਜੀ ਬਾਹਰ। ਇਹ ਇਹ ਵੀਰੇ ਫਾਰਮ ਚੋਂ ਰਾਤ ਆਈ ਆ। ਇਹਦੇ ਐਡਾ ਐਡਾ ਗੋਹਾ ਜੰਮਿਆ ਵਾ ਸੀ। ਸੂਆ ਤਕਰੀਬਨ ਤੀਜਾ ਸੂੰਦੀ ਹੂ। ਬਲੈਰੋ ਦੇ ਵਿੱਚ ਵੀਰੇ ਮਸਾਂ ਧੱਕ ਕੇ ਫੱਟੀ ਲਾਈ ਆ। ਐਡੀ ਕੱਦ ਤੇ ਵੇਲ ਆ। ਥੋੜੀ ਭੱਜਦੀ ਆ, ਕੱਢੋ ਇਹਨੂੰ। ਫਾਰਮ ਚੋਂ ਵੀਰੇ ਲਈ ਆ, ਦੇਖ ਸਕਦੇ ਹੋ ਬਲੱਡ ਲਾਈਨ ਸਾਰੀ ਹੈਗੀ ਆ। ਕੱਦ ਵੇਲ ਐਡੇ ਵਜਨ ਵਾਲੀ ਵਹਿੜ ਆ ਵੀਰੇ, ਗੱਲਾਂ ਹੀ ਛੱਡ ਦਿਓ। ਥੋੜੀ ਭੱਜਦੀ ਆ ਕਿਉਂਕਿ ਰਾਤੀ ਫਾਰਮ ਦੇ ਵਿੱਚੋਂ ਅਸੀਂ ਰੱਸਾ ਪਾ ਕੇ ਮਸਾਂ ਲੈ ਕੇ ਆਏ ਆ। ਟਰੈਕਟਰ ਦੇ ਨਾਲ ਬਾਹਰ ਕੱਢੀ ਆ, ਮਗਰ ਬੰਨ ਕੇ ਬੰਦਿਆਂ ਨੂੰ ਖਿੱਚਦੀ, ਕਿਉਂਕਿ ਜਾਨਵਰ ਜਿਹੜਾ ਵੀਰੇ ਖੁੱਲਾ ਰਹਿਣ ਗਿੱਝਿਆ ਵਾ, ਉਹ ਫਾਰਮ ਤੇ ਫਿਰ ਪੰਜ ਸੱਤ ਦਿਨ ਲਾਉਂਦਾ ਹੈਗਾ। ਛੱਡ ਦਿਓ, ਬੰਨ ਦਿਓ ਅੰਦਰ। ਐਡੇ ਕੱਦ ਵੇਲ ਵਾਲੇ ਵੀਰੇ, ਬੱਤੀ ਤੇਤੀ ਲੀਟਰ ਦੀ ਮਾਲਕਣਾ ਇਹ। ਜਿਹੜਾ ਵੀਰ ਸਾਡੇ ਨਾਲ ਮਰਜ਼ੀ ਕਿਸੇ ਨਗ ਵੀ ਵੀਰ ਨੇ ਸੂਈ ਤੋਂ ਲਿਜਾਣਾ, ਇਹ ਨਹੀਂ ਗੱਲ ਵੀ ਗੱਭਣ ਗੱਭਣ ਢੱਕਿਆ ਢੋਲ ਵੇਚਣਾ। ਸੂਈ ਤੋਂ ਲਿਜਾਣੀ ਆ, ਸਾਡੇ ਨਾਲ ਸਾਈ ਲਾਓ ਆਪਦੀ ਵੀਰੇ, ਦੁੱਧ ਮਿਣ ਕੇ ਲੈ ਕੇ ਜਾਓ। ਇਹ ਅਸੀਂ ਇਸ ਤਰ੍ਹਾਂ ਕਰ ਲੈਣੇ ਹੁੰਨੇ ਆਂਗੇ। ਹਾਂਜੀ, ਉਦੋਂ ਅੱਗੇ ਆ ਗਿਆ ਵੀਰੇ ਨਗੀਨਾ, ਛੇ ਦੰਦ ਵੱਛੀ ਆ ਵੀਰੇ, ਦੂਜਾ ਸੂਆ ਸੂੰਦੀ ਆ, ਟੌਪ ਦੇ ਫਾਰਮ ਚੋਂ ਲਈ ਆ। ਇਹਦੀ ਬਲੱਡ ਲਾਈਨ ਵੀਰੇ ਸਾਡੇ ਕੋਲੇ ਸਾਰੀ ਹੈਗੀ ਆ। ਬਾਕੀ ਵੀਰੇ ਜਿਹੜਾ ਆਪਾਂ ਲਾਟ ਕੱਢਣਾ ਇਹ ਚਾਰ ਤਰੀਕ, ਚਾਰ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਤੇਈ ਵੀਰੇ, ਦਿਨ ਬੁੱਧਵਾਰ ਬਣਦਾ। ਚਾਰ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਤੇਈ ਵੀਰੇ, ਦਿਨ ਬੁੱਧਵਾਰ ਬਣਦਾ, ਜਾਣੀ ਕਿ ਪਰਸੋਂ ਨੂੰ। ਵੀਡੀਓ ਅੱਜ ਪੈ ਜੂ, ਕੱਲ ਨੂੰ ਤਿੰਨ ਤਰੀਕ ਨੂੰ ਵੀਰੇ ਵਹਿੜਾਂ ਰੈਸਟ ਕਰਨਗੀਆਂ। ਆਹ ਦੇਖ ਸਕਦੇ ਹੋ, ਬੈੜ ਨੂੰ ਪ੍ਰੋਬਲਮ ਕੋਈ ਨਹੀਂ ਹੈਗੀ। ਥੋੜਾ ਜਿਹਾ ਅੱਜ ਮਾਲ ਵੀਰੇ ਸਵੇਰ ਦਾ ਚਾਰ ਵਜੇ ਦਾ ਠਾਇਆ ਵਾ, ਥਕਾਵਟ ਦੇ ਵਿੱਚ ਇਸ ਤਰ੍ਹਾਂ ਫਿਰ ਮਾਲ ਜਕੜਿਆ ਜਾ ਜਾਂਦਾਗਾ। ਆਪਾਂ ਗਊਆਂ ਦਾ ਵੀਰੇ ਪਾਪ ਨਹੀਂ ਕਰਦੇ ਹੈਗੇਗੇ, ਕਿਉਂਕਿ ਇਹ ਆਜ਼ਾਦ ਪੰਛੀ ਆ, ਆਜ਼ਾਦ ਗਊਆਂ ਹੈਗੀਆਂ ਵੀਰੇ, ਪਸ਼ੂ ਹੈਗੇ ਨੇ ਇਹ। ਤੇ ਇਹ ਵੀਰ ਜੀ ਆਪਾਂ ਜਿਹੜਾ ਨਗ ਹੈਗਾ, ਕੱਲ ਨੂੰ ਇਹ ਰੈਸਟ ਕਰਨਗੀਆਂ ਕਰਮ ਵਾਲੀਆਂ, ਕੱਲ ਨੂੰ ਇਹ ਰੈਸਟ ਕਰਨਗੀਆਂ ਤਿੰਨ ਤਰੀਕ ਨੂੰ ਵੀਰ। ਅੱਜ ਤੇ ਕੱਲ ਕੋਈ ਵੀ ਨਾ ਆਵੇ, ਚਾਰ ਤਰੀਕ ਨੂੰ ਆ ਜੇ ਵੀਰੇ। ਸਵੇਰ ਸੱਤ ਵਜੇ ਇਹਨਾਂ ਦੇ ਸੌਦੇ ਚਲਾ ਦਿਆਂਗੇ ਤੇ ਤਕਰੀਬਨ ਬਾਰਾਂ ਇੱਕ ਵਜੇ ਤੱਕ ਵੀਰੇ ਕੰਮ ਚੱਲੂਗਾ। ਇਹ ਟਾਈਮ ਦੇ ਵਿੱਚ ਜਿਹੜਾ ਮਾਲ ਪਹਿਲਾਂ ਮਗਰੋਂ ਵੀਰ ਕੋਈ ਨਾ ਆਵੇ, ਫਿਰ ਖਾਲੀ ਮੁੜੂ, ਕਿਉਂਕਿ ਸਾਰਾ ਮਾਲ ਵੀਰੇ ਮਗਰਲੇ ਗਰਾਊਂਡ 'ਚ ਚਲਿਆ ਜਾਣਾਗਾ। ਉਦੋਂ ਅੱਗੇ ਆਪਾਂ ਤੋਰ ਕੇ ਕੋਈ ਨਹੀਂ ਦਿਖਾਉਂਦੇ, ਉਦਾਂ ਦਿਖਾ ਦਿਆਂਗੇ।
ਇਹ ਬੈੜ ਵੀਰੇ ਦੂਜਾ ਸੂਆ ਸੂੰਦੀ ਆ, ਪਿਓਰ ਸਾਹੀਵਾਲ ਆ, ਦੇਖ ਸਕਦੇ ਹੋ ਥਣ ਲੇਵੇ ਵਾਲੀ ਆ, ਦੁੱਧ ਵੀਹ ਲੀਟਰ ਦੇ ਘਰਾਂ ਵਾਲੀ ਆ, ਫੈਟ ਵਾਲੀ ਆ, ਜਿੰਦ ਜਾਨ ਵਾਲੀ ਆ। ਆਹ ਦੇਖ ਸਕਦੇ ਹੋ ਵੀਰੇ, ਇਹ ਵੀ ਦੂਜਾ, ਉਹ ਵੀ ਇੱਕ ਹਫ਼ਤੇ ਦੀ ਕੱਚੀ ਸੀ, ਇਹ ਵੀ ਦੂਜਾ ਸੂਆ ਆ ਗਈ ਵੀਰੇ, ਇਹ ਵੀ ਇੱਕ ਹਫ਼ਤਾ ਬਾਕੀ ਆ। ਬਾਕੀ ਜਿਹੜੀ ਵੀਰੇ ਸਾਹੀਵਾਲ ਲੈਣੀ ਆ, ਉਹ ਠੰਡੀ ਸੀ ਲੈਣੀ ਆ। ਲਓ ਜਿਵੇਂ ਮਰਜ਼ੀ ਥੱਲੇ ਝੂਟੀ ਜਾਇਓ, ਉਦਾਂ ਆਪਾਂ ਲੀਲੀਆਂ ਫੀਲੀਆਂ ਨਹੀਂ ਵੀਰੇ ਇਕੱਠੀਆਂ ਕਰਦੇ, ਕਿਉਂਕਿ ਜੇ Chhiniwal Kalan Dairy Farm ਤੋਂ ਜਾ ਕੇ ਵੀਰੇ ਬਾਲਟੀਆਂ ਭੰਨੀ ਜਾਵੇ, ਫਿਰ ਉਹ ਸਾਡੇ ਮੇਲੇ ਲੱਗਣੇ ਬੰਦ ਹੋ ਜਾਣਗੇ। ਕੰਮ ਕਰਨਾ ਓਨਾ ਚਿਰ ਕਰਨਾ ਜਿੰਨਾ ਚਿਰ ਵੀਰੇ ਸਾਫ ਸੁਥਰਾ ਹੋ ਗਿਆ। ਕੋਈ ਵੀ ਆਪਾਂ ਰੁਤਬਾ ਕਮਾਉਣੇ ਆ ਜਾਂ ਕਿਸੇ ਕਿੱਤੇ ਦੇ ਵੀਰੇ ਲੱਗਦੇ ਆ, ਉਹ ਚੀਜ਼ ਸਿਆਣੇ ਦੀ ਕਹਾਵਤ ਆ ਵੀ ਲੈਣੀ ਵੀ ਬਹੁਤ ਔਖੀ ਆ, ਉੱਥੇ ਜਾ ਕੇ ਫਿਰ ਉਹ ਸਾਂਭਣਾ ਵੀ ਬਹੁਤ ਔਖਾ ਹੈਗਾ। ਜਦੋਂ ਵੀਰੇ ਸਾਨੂੰ ਭਰਾਵਾਂ ਨੇ ਏਡਾ ਪਿਆਰ ਦਿੱਤਾ ਹੈਗਾ, ਅਸੀਂ ਇੱਥੇ ਤੱਕ ਪਹੁੰਚੇ ਹੈਗੇ ਵੀਰੇ, ਤੇ ਇਹ ਰੁਤਬਾ ਅਸੀਂ ਕਮਾਇਆ ਹੈਗਾ ਭਰਾਵਾਂ ਦੇ ਪਿਆਰ ਸਦਕਾ। ਇਹ ਰੁਤਬਾ ਵੀਰੇ ਇਸ ਤਰ੍ਹਾਂ ਹੀ ਸਾਂਭ ਕੇ ਰੱਖਣਾਗਾ। ਜਿੱਦੇ ਵੀਰੇ ਬੱਸੋਂ ਬਾਹਰ ਹੋ ਗਏ, ਉੱਦੇ ਛੱਡ ਕੇ ਪਾਸੇ ਹੋ ਜਾਂਗੇ। ਇਹ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ। ਆ ਠਾ ਦਿਓ ਮਾੜੀ ਸਰਪੰਚ ਵੀਰੇ, ਠਾ ਦਿਓ। ਆ ਵੀਰੇ ਗਰਲੈਂਡੋ ਕ੍ਰਾਸ ਆ ਗਈ, ਦੂਜਾ ਸੂਆ, ਵੱਡੀ ਵੈੜ ਆ ਵੀਰੇ, ਘਰੂ ਵੀਰ ਤੋਂ ਲਈ ਆ, ਕੱਲ ਸਾਮੀ ਸੂਈ ਆ, ਮਗਰ ਬੱਸੀ ਆ ਬਹੁਤ ਟੌਪ ਦੀ। ਇਹਦਾ ਸਾਨੂੰ ਇਹਦਾ ਗਊ ਦਾ ਕੋਈ ਡਾਟਾ ਨਹੀਂ, ਇਹਦਾ ਬੱਸੀ ਦਾ ਵੀਰੇ ਬਲੱਡ ਲਾਈਨ ਵੀਰ ਕੋਲੇ ਸਟਰਾ ਸਾਂਭਿਆ ਵਾ ਸੀਗਾ ਜਦੋਂ ਏਆਈ ਕਰਾਈ ਸੀ, ਇਹਦਾ ਲਿਖਤੀ ਰੂਪ ਦੇ ਵਿੱਚ ਮਿਲ ਜੂਗਾ। ਦੁੱਧ ਵੀ ਵੀਰੇ ਇਹ ਤੇਈ ਚੌਵੀ ਪੱਚੀ ਕਿਲੋ ਦੇ ਘਰਾਂ ਚ ਪਾ ਜਾਣੀ, ਵੀਹ ਤੋਂ ਬਾਹਰ ਬਾਹਰ ਪਾਊਗੀ। ਬੱਚਾ ਬਹੁਤ ਟੌਪ ਦਾ ਹੈਗਾ। ਉਦੋਂ ਅੱਗੇ ਆ ਗਈ ਵੀਰੇ ਆ ਜਰਸੀ ਵਸਾਈਆ ਕ੍ਰਾਸ, ਇਹਦੇ ਥੱਲੇ ਸੋਲਾਂ ਕਿਲੋ, ਤੀਜੇ ਦਿਨ ਸੂਈ ਥੱਲੇ ਵੀਰੇ ਸੋਲਾਂ ਕਿਲੋ ਕੰਡੇ ਵਾਲਾ ਹੈਗਾ, ਜਾਣੀ ਮਿਣ ਕੇ ਲਿਜਾ ਸਕਦਾ। ਦੁੱਧ ਇਦੋਂ ਬਾਹਰ ਜਾਊਗੀ, ਅਠਾਰਾਂ ਕਿਲੋ ਬੱਸੀ ਦੁੱਧ ਦੇਊਗੀ। ਭਾ ਸਿਰ ਮਿਲੀ ਆ, ਭਾ ਸਿਰ ਦੇ ਦਿਆਂਗੇ। ਇਦੋਂ ਅੱਗੇ ਵੀਰੇ ਪੰਜਾਹ ਪਚਵੰਜਾ ਯਾਨੀ ਸੱਠ ਤੋਂ ਥੱਲੇ ਥੱਲੇ ਵਾਲਾ ਮਾਲ ਆ, ਇਸ ਤਰ੍ਹਾਂ ਦਾ ਭਾਗ ਆ। ਆਹ ਥੋੜਾ ਦਿਖਾ ਦਈਏ। ਆਹ ਦੇਖੋ ਵੀਰੇ, ਦੋ ਦੰਦ ਪੂਰੇ ਕਰਕੇ ਚੌਕ ਦੇ ਬੱਸੀ ਨੇ ਚੱਕੇ ਆ, ਪਹਿਲਾ ਸੂਆ ਸਾਹੀਵਾਲ, ਠੰਡੀ ਸੀ। ਇਹ ਵੀ ਵੀਰੇ ਪਰਤੇ 'ਚ ਮਿਲੀ ਆ, ਪੰਜਾਹ ਤੋਂ ਸੱਠ ਦੇ ਪਰਤੇ ਦੇ ਵਿੱਚ ਆ, ਇਹ ਜਿਹੜਾ ਵੀਰ ਮਰਜ਼ੀ ਲਿਜਾ ਸਕਦਾ। ਉਦੋਂ ਅੱਗੇ ਵੀਰੇ ਕ੍ਰਾਸ ਵੈੜ ਆ ਗਈ, ਚੰਗੀ ਵੀਰੇ ਠੰਡੀ ਸੀਲ ਆ, ਦੁੱਧ ਵਾਲੀ ਆ, ਤੇ ਇੱਕ ਹਫ਼ਤਾ ਬਾਕੀ ਪਿਆ, ਇਹ ਵੀ ਭਾਅ ਸਿਰ ਮਿਲਿਆ, ਭਾਅ ਸਿਰ ਦੇ ਦਿਆਂਗੇ। ਪਲੂਣ ਬੱਸੀ ਵੀਰੇ ਚਾਰ ਦੰਦ, ਥੱਲਿਓਂ ਬਹੁਤ ਠੰਡੀ ਸੀਲ ਆ, ਊਂ ਥੋੜਾ ਜਿਹਾ ਉੱਪਰਾ ਜਿਹਾ ਮੰਨਦੀ ਆ, ਤੇ ਜਰਸੀ ਦਾ ਕ੍ਰਾਸ ਆ ਵੀਰੇ ਦੇ, ਜਰਸੀ ਦੇ ਸਾਹੀਵਾਲ ਦਾ। ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਇੱਕ ਹਫ਼ਤਾ ਲਊ ਜੀ। ਸਾਡੇ ਵੀਰੇ ਸੱਤ ਨਗ ਹੋਰ ਵੀ ਬਾਕੀ ਆ, ਤਿੰਨ ਨਗ ਤਾਂ ਮਗਰੀ ਤਾਜੇ ਸੂਏ ਆ, ਹਜੇ ਇੱਕ ਬੈੜ ਸੂੰਦੀ ਸੀ, ਦੋ ਸੂਈਆਂ ਹੁਣੀ ਜੇਰ ਪੈਣ ਵਾਲੀ ਆ। ਜਿਹੜੀਆਂ ਜਾਣੀ ਸੱਤੇ ਆ, ਉਹ ਸੱਤੇ ਵੀਰੇ ਸੂਈਆਂ ਸਵਾਈਆਂ ਨੇ। ਚਾਰ ਨਗ ਹੋਰ ਆ, ਉਹ ਸਵੇਰੇ ਅੱਜ ਆ ਜਾਣਗੇ ਦੋ ਘੰਟਿਆਂ ਨੂੰ ਹੋਰ। ਸੱਤ ਨਗ ਉਹ, ਤਿੰਨ ਨਗ ਇੱਥੇ ਸੂਏ ਹੋਏ, ਦਸ ਨਗ, ਇੱਕ ਦੋ ਹੋਰ ਵੀ ਸੂ ਪੈਣਗੇ, ਬਾਰਾਂ ਤੇਰਾਂ ਨਗ ਵੀਰੇ ਤਾਜੇ ਸੂਏ ਹੋ ਜਾਣਗੇ। ਜਿਹੜੀ ਇਹ ਵੈੜ ਆ, ਇਹ ਵੀਰੇ ਤਕਰੀਬਨ ਹੋ ਸਕਦਾ ਚੌਥਾ ਸੂਆ ਹੀ ਹੋਵੇ, ਊਂ ਚਲੋ ਤੀਜਾ ਹੋਊ, ਮੈਂ ਚੌਥਾ ਮੰਨ ਲੈਣਾ। ਠੰਡੀ ਸੀਲ ਵੀਰੇ ਬਹੁਤ ਆ, ਦੇਖ ਸਕਦੇ ਹੋ ਨਾੜਾ ਨੂੜਾ, ਜਾਣੀ ਦੁੱਧ ਵੀ ਵੀਰੇ ਵੀਹ ਲੀਟਰ ਤੋਂ ਪਲੱਸ ਵਾਲੀ ਹੈਗੀ ਆ ਇਹ, ਊਂ ਜਿੰਦ ਜਾਨ ਵਾਲੀ ਆ। ਸੂਏ ਦੇ ਵਿੱਚ ਹੋ ਸਕਦਾ ਚੌਥਾ ਹੀ ਹੋਵੇ, ਪਰ ਉਹ ਤੀਜਾ ਹੀ ਹੋਊਗੀ। ਚਲੋ ਕੋਈ ਨਾ, ਇੱਕ ਸੂਏ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਨਹੀਂ ਵੀ ਵਪਾਰੀਆਂ ਕੋਲੇ ਪਹਿਲਾ ਦੂਜਾ ਹੀ ਜੰਮਦੀਆਂ ਨੇ। ਉਦੋਂ ਅੱਗੇ ਆ ਆ ਗਈ ਵੀਰੇ, ਇਹ ਵੀ ਪੰਜਾਹ ਦੇ ਅੱਡੇ ਛੱਡੇ ਦੇ ਭਾਅ ਵਾਲੀ ਆ ਬਸ। ਕ੍ਰਾਸ ਬੈੜ ਆ, ਪੰਜ ਸੱਤ ਦੀ ਕੱਚੀ ਆ, ਢਿੱਡ ਥੱਲੇ ਨਾੜ ਦੇਖ ਲਓ ਵੀਰੇ। ਦੁੱਧ ਇਹ ਵੀ ਬਾਹਲਾ ਨਹੀਂ ਮੰਨਦਾ, ਅਠਾਰਾਂ ਕਿਲੋ ਕੱਢੂਗੀ, ਕੱਚੀ ਕੱਚੀ ਆ ਹਫਤੇ ਦੀ। ਉਦੋਂ ਆ ਫਾਰਮ ਵਾਲੀ ਵੱਡੀ ਚਲ ਇੱਧਰ ਲਾਤੀ ਸੀ। ਇਹਦਾ ਦੇਖੋ ਵੀਰੇ, ਬੈੜਾਂ ਨੂੰ ਲੁਕੋਈ ਖੜੀ ਆ ਜਿਹੜੀ ਭਾਜਦੀ ਸੀ ਤੁਹਾਨੂੰ ਦਿਖਾਈ ਸੀ। ਬਾਹਲੀ ਨਜਾਇਜ਼ ਚੰਗੀ ਆ ਵੀਰੇ, ਕੱਚੀ ਆ ਦਸ ਦਿਨ ਦੀ, ਜਿਹੜਾ ਵੀ ਮਰਜ਼ੀ ਇਹਦੇ ਨਜ਼ਾਰੇ ਲਿਆ ਲੂ। ਉਦੋਂ ਅੱਗੇ ਵੀਰੇ ਕ੍ਰਾਸ ਬੈਂਡ ਆ ਭਾਸ ਇਹਦਾ, ਇਹ ਵੀ ਪੰਜ ਚਾਰ ਦਿਨ ਲਊਗਾ। ਦੇਖੋ ਠੰਡੀ ਸੀਲ ਆ, ਠੰਡੀ ਸੀਲ ਦੇਖ ਸਕਦੇ ਹੋ ਵੀਰੇ, ਦੇਖ ਸਕਦੇ ਹੋ। ਇਹ ਉਹੀ ਭਾਅ ਆ ਗਏ ਵੀਰੇ ਪਚਵੰਜਾ ਪਚਵੰਜਾ ਦੇ, ਜਾਣੀ ਦੀ ਜਾਣੀ ਜੇ ਪੰਜਾਹ ਤੋਂ ਸੱਠ ਦੇ ਭਾਅ ਵਾਲਾ ਵੀਰੇ ਮਾਲ ਆ। ਤੇ ਉਦੋਂ ਅੱਗੇ ਵੀਰੇ ਗਰਲੈਂਡੋ ਕ੍ਰਾਸ ਆ, ਇੱਕ ਹਫ਼ਤੇ ਦੀ ਕੱਚੀ ਆ, ਠੰਡੀ ਸੀਲ ਆ, ਬਹੁਤ ਟੌਪ ਦੀ ਬੱਸੀ ਆ। ਟਰਾਂਸਪੋਰਟ ਦੀ ਸੁਵਿਧਾ ਵੀਰੇ ਸਾਰੀ ਹੈਗੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ ਵੀਰੇ। ਸੱਤ ਨਗ ਹੋਰ ਆ ਜਾਣਗੇ, ਟੋਟਲ ਬੱਤੀ ਨਗ ਹੋਣਗੇ। ਚਾਰ ਤਰੀਕ ਨੂੰ ਬੁੱਧਵਾਰ ਨੂੰ ਵੀਰੇ, ਜਾਣੀ ਕਿ ਪਰਸੋਂ ਨੂੰ ਸਵੇਰ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ। ਪ੍ਰਮਾਤਮਾ ਦੀ ਕਿਰਪਾ ਸਦਕਾ ਕੱਲਾ ਕੱਲਾ ਨਗ ਵੇਚਾਂਗੇ। ਨਗ ਵੀਰੇ ਚੜ੍ਹਦੋ ਚੜ੍ਹਦਾ ਹੋਊਗਾ। Chhiniwal Kalan Dairy Farm ਤੋਂ ਖਾਲੀ ਮੋੜਨ ਵਾਲਾ ਸਿਸਟਮ ਹੈ ਨਹੀਂਗਾ। ਇੱਕ ਵਾਰ ਡੈਰੀ ਤੇ ਲਾਜ਼ਮੀ ਆਓ, ਆਉਣ ਦਾ ਕੋਈ ਮੁੱਲ ਨਹੀਂ, ਆਵੋਗੇ ਵੀਰੇ ਤੁਹਾਨੂੰ ਰਿਜ਼ਲਟ ਮਿਲੂਗਾ। ਐਂਡ ਤੇ ਲਾਜ਼ਮੀ ਗੱਲ ਕਹਿਣਾਗਾ, ਤੁਸੀਂ ਵੀਰੇ ਸਾਹ ਵਾਲੀ ਚੀਜ਼ ਖਰੀਦਣ ਚੱਲੇ ਹੋਗੇ, ਕਿਤੋਂ ਵੀ ਲੈਣੀ ਆ ਦੇਖ ਕੇ ਆਵਦੀ ਨਿਰਖ ਪਰਖ ਨਾਲ ਲਓ। ਮੈਂ ਆਪਦੇ ਆਪ ਨੂੰ ਕਹੀ ਮੈਂ ਮੈਂ ਦੁੱਧ ਧੋਤਾ ਸਾਡੇ ਫਾਰਮ ਤੋਂ ਲੈਣੀ ਆ ਤਾਂ ਜ਼ਿਆਦਾ ਨਿਰਖੋ ਪਰਖੋ ਵੀਰੇ। ਦੋ ਦਿਨ ਤਸੱਲੀ ਕਰੋ, ਚਾਰ ਦਿਨ ਕਰੋ, ਉਦੋਂ ਬਾਅਦ ਚੋਂ ਸਾਡੇ ਫਾਰਮ ਤੋਂ ਗੇਟੋਂ ਬਾਹਰ ਸਾਡੀ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਣੀ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।